ਬਈ ਗੁਰੂ ਜੀ ਨੇ ਕਿਹਾ ਸਿੰਘਾਂ ਨੂੰ, ਗੁਰੂ ਜੀ ਨੇ ਕਿਹਾ ਸਿੰਘਾਂ ਨੂੰ, ਹੁਣ ਰਤਾ ਵੀ ਦੇਰ ਨਾ ਲਾਵੋ। ਜਾਣਾ ਹੈ ਜੇ ਤੁਸੀਂ ਘਰ ਨੂੰ, ਮੈਨੂੰ ਲਿਖ ਕੇ ਬੇਦਾਵਾ ਦੇ ਜਾਵੋ। ਜਾਣਾ ਹੈ ਜੇ ਤੁਸੀਂ ਘਰ ਨੂੰ। ਬਈ ਦਿਨ ਜਦੋਂ ਹੁੰਦੇ ਸੁੱਖ ਦੇ, ਸਾਰੀ ਦੁਨੀਆ ਹੈ ਕੋਲ ਹੋ ਕੇ ਬਹਿੰਦੀ। ਦਿਨ ਜਦੋਂ ਹੁੰਦੇ ਸੁੱਖ ਦੇ, ਸਾਰੀ ਦੁਨੀਆ ਹੈ ਕੋਲੇ ਹੋ ਕੇ ਬਹਿੰਦੀ। ਨੇੜੇ ਨਾ ਕੋਈ ਵੀ ਲੱਗਦਾ, ਬਾਜੀ ਆਣ ਕੇ ਪੁੱਠੀ ਹੈ ਜਦ ਪੈਂਦੀ। ਨੇੜੇ ਨਾ ਹੈ ਕੋਈ ਲੱਗਦਾ, ਬਈ ਨੇੜੇ ਨਾ ਹੈ ਕੋਈ ਲੱਗਦਾ, ਬਾਜੀ ਆਣ ਕੇ ਪੁੱਠੀ ਹੈ ਜਦ ਪੈਂਦੀ। ਨੇੜੇ ਨਾ ਹੈ ਕੋਈ ਲੱਗਦਾ। ਬਈ ਬਲਦੀ ਹੋਈ ਸ਼ਮ੍ਹਾ ਦੇ ਉੱਤੇ ਜਾਂਦੇ ਪਰਖੇ ਨੇ ਯੋਧੇ ਉਹ ਪਤੰਗੇ। ਬਲਦੀ ਹੋਈ ਸ਼ਮ੍ਹਾ ਦੇ ਉੱਤੇ ਜਾਂਦੇ ਪਰਖੇ ਨੇ ਯੋਧੇ ਉਹ ਪਤੰਗੇ। ਅਸੀਂ ਰਾਤਾਂ ਭੁੱਖੇ ਮਰ ਗਏ, ਲਾਏ ਤੁਸਾਂ ਨੇ ਬਹਾਨੇ ਮੈਨੂੰ ਚੰਗੇ। ਅਸੀਂ ਰਾਤਾਂ ਭੁੱਖੇ ਮਰ ਗਏ, ਲਾਏ ਤੁਸਾਂ ਨੇ ਬਹਾਨੇ ਸਾ ਚੰਗੇ। ਬਈ ਏਦਾਂ ਕੇ ਵਿੱਚ ਅੱਧ ਦੇ, ਹੋ ਏਦਾਂ ਕੇ ਵਿੱਚ ਅੱਧ ਦੇ, ਦਗਾ ਚਾਹੀਦਾ ਕਿਸੇ ਨੂੰ ਨਹੀਂ ਦੇਣਾ। ਛੱਡ ਕੇ ਮੈਦਾਨ ਭੱਜਣਾ, ਇਹ ਤਾਂ ਹੁੰਦਾ ਹੈ ਮਰਦ ਨੂੰ ਮਿਹਣਾ ਬਈ, ਛੱਡ ਕੇ ਮੈਦਾਨ ਭੱਜਣਾ। ਹੋ ਨੇਕ ਤੁੰਗਾ ਹੇੜੀ ਵਾਲਿਆ, ਮਨ ਆਪਣੇ ਨੂੰ ਤੁਸੀਂ ਸਮਝਾ ਲੋ। ਨੇਕ ਤੁੰਗਾ ਹੇੜੀ ਵਾਲਿਆ, ਮਨ ਆਪਣੇ ਨੂੰ ਤੁਸਾਂ ਸਮਝਾ ਲੋ। ਵਿਗੜਿਆ ਅਜੇ ਵੀ ਕੁਝ ਨਹੀਂ, ਡੁੱਲ੍ਹੇ ਬੇਰਾਂ ਨੂੰ ਝੋਲੀ ਦੇ ਵਿੱਚ ਪਾ ਲੋ। ਬਈ ਵਿਗੜਿਆ ਅਜੇ ਵੀ ਕੁਝ ਨਹੀਂ, ਡੁੱਲ੍ਹੇ ਬੇਰਾਂ ਨੂੰ ਝੋਲੀ ਦੇ ਵਿੱਚ ਪਾ ਲੋ। ਵਿਗੜਿਆ ਅਜੇ ਵੀ ਕੁਝ ਨਹੀਂ।